ਸਾਡਾ YouTube channel Rangpunjabde ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਤੁਸੀਂ ਸਭ ਠੀਕ ਠਾਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੀ ਇੱਕ ਸੁਹਾਗ। ਆਸ ਕਰਦੇ ਹਾਂ ਕਿ ਤੁਹਾਨੂੰ ਇਹ ਪਸੰਦ ਆਏਗਾ। ਸੋ ਜਿਨ੍ਹਾਂ ਭੈਣਾਂ ਭਰਾਵਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਕਿ ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਇਹ ਲੋਕ ਗੀਤ ਕਿਹੋ ਜਿਹਾ ਲੱਗਿਆ। ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਕਾਂਟੇ ਕਰਨੇ ਦਿੱਤੇ ਬੂੰਦੇ ਜੜਤ ਜੜਾਈ, ਤੂੰ ਕਿਤੇ ਮਿਲਣੀ ਮਾਏ ਗੱਡੀ ਟੇਸ਼ਨ ਤੇ ਆਈ। ਮੈਂ ਕੀ ਮਿਲਾਂ ਨੀ ਧੀਏ ਤੇਰੀ ਮਿਲੇ ਪਰਜਾਈ, ਮਾਪੇ ਸਦਾ ਨਾ ਧੀਏ ਜੁਗ ਜੀਵੇ ਤੇਰਾ ਭਾਈ। ਮਾਵਾਂ ਠੰਡੀਆਂ ਛਾਵਾਂ ਭਾਬੋ ਅੰਗ ਸਹੇਲੀ, ਦਿਲ ਦੀਆਂ ਦਿਲ ਵਿੱਚ ਮਾਏ ਦਿਲ ਦੀਆਂ ਕਿਹਨੂੰ ਸੁਣਾਵਾਂ। ਹਾਰ ਕਰ ਨਾ ਦਿੱਤਾ ਕੈਂਠੀ ਜੜਤ ਜੜਾਈ, ਤੂੰ ਕਿਤੇ ਮਿਲਣੀ ਮਾਏ ਗੱਡੀ ਟੇਸ਼ਨ ਤੇ ਆਈ। ਮੈਂ ਕੀ ਮਿਲਾਂ ਨੀ ਧੀਏ ਤੇਰੀ ਮਿਲੇ ਪਰਜਾਈ, ਮਾਪੇ ਸਦਾ ਨਾ ਧੀਏ ਜੁਗ ਜੀਵੇ ਤੇਰਾ ਭਾਈ। ਮਾਵਾਂ ਠੰਡੀਆਂ ਛਾਵਾਂ ਭਾਬੋ ਅੰਗ ਸਹੇਲੀ, ਦਿਲ ਦੀਆਂ ਦਿਲ ਵਿੱਚ ਮਾਏ ਦਿਲ ਦੀਆਂ ਕਿਹਨੂੰ ਸੁਣਾਵਾਂ।
ਲੰਘਣ ਕਰ ਨਾ ਦਿੱਤਾ, ਬੰਗਾ ਜੜਤ ਜੜਾਈ। ਤੂੰ ਕਿਤੇ ਮਿਲ ਨੀ ਮਾਏ, ਗੱਡੀ ਟੇਸ਼ਨ ਤੇ ਆਈ। ਮੈਂ ਕੀ ਮਿਲਾਂ ਨੀ ਧੀਏ, ਤੇਰੀ ਮਿਲੇ ਭਰਜਾਈ। ਮਾਪੇ ਸਦਾ ਨਾ ਧੀਏ, ਜੁਗ ਜੀਵੇ ਤੇਰਾ ਭਾਈ। ਮਾਵਾਂ ਠੰਡੀਆਂ ਛਾਵਾਂ, ਬਾਬੋ ਅੰਗ ਸਹੇਲੀ। ਦਿਲ ਦੀਆਂ ਦਿਲ ਵਿੱਚ ਮਾਏ, ਦਿਲ ਦੀਆਂ ਕਿਹਨੂੰ ਸੁਣਾਵਾਂ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ।